ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਹਿਸਟਰੀ ਸੁਣਾਉਂਦੇ ਆ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵੇਲੇ ਦੀ, ਭਾਈ ਜੋਗਾ ਸਿੰਘ ਦੀ। ਮੇਰਾ ਚੈਨਲ ਹੈਗਾ ਨਵਾਂ, ਸਾਧ ਸੰਗਤ ਇਹਨੂੰ ਸਬਸਕ੍ਰਾਈਬ ਵੀ ਕਰ ਦਿਆ ਕਰੋ, ਲਾਈਕ ਵੀ ਕਰ ਦਿਆ ਕਰੋ, ਮੇਰੇ ਵੀਰ ਸ਼ੇਅਰ ਵੀ ਕਰ ਦਿਆ ਕਰੋ। ਜੇ ਕੋਈ ਗਲਤੀ ਫਲਤੀ ਹੁੰਦੀ ਆ ਮੈਨੂੰ ਦੱਸ ਦਿਆ ਕਰੋ। ਪਚਾਨਵੇਂ ਨੌ ਤੇਈ ਜ਼ੀਰੋ ਛੱਬੀ ਸਤਾਰਾਂ ਮੇਰਾ ਨੰਬਰ ਆ। ਕਮੈਂਟ ਕਰਕੇ ਦੱਸ ਦਿਆ ਕਰੋ ਜਾਂ ਉੱਦਾਂ ਹੀ ਫੋਨ ਕਰਕੇ ਵੀ ਦੱਸ ਦਿਆ ਕਰੋ ਵੀ ਵੀਰੇ ਆਹ ਬਾਈ ਜਾਂ ਬਾਈ ਆਹ ਗੱਲ ਗਲਤ ਆ ਅਤੇ ਇੱਥੇ ਠੀਕ ਆ, ਕਿਉਂਕਿ ਇਹਦੇ ਨਾਲ ਹੋਰ ਬੰਦਾ ਬਣਦਾ, ਹੋਰ ਵਧੀਆ ਹਿਸਟਰੀ ਬਣਾਉਂਦਾ। ਇਸ ਕਰਕੇ ਸਾਰਿਆਂ ਨੂੰ ਬੇਨਤੀ, ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਜੇ ਕੋਈ ਗਲਤੀ ਫਲਤੀ ਹੋਵੇ ਜਾਂ ਕੋਈ ਗੱਲ ਸੁਝਾਅ ਦੇਣਾ ਤਾਂ ਫੋਨ ਕਰਕੇ ਦੱਸ ਸਕਦੇ ਆ ਜਾਂ ਕਮੈਂਟਾਂ 'ਚ ਦੱਸ ਦਿਓ। ਹਾਂ, ਸ਼ੁਰੂ ਕਰਦੇ ਹਾਂ ਇਤਿਹਾਸ ਆਪਾਂ। ਸਾਧ ਸੰਗਤ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅਨੰਦਪੁਰ ਸਾਹਿਬ ਦੀ ਧਰਤੀ 'ਤੇ ਗਹਿਮਾ ਗਹਿਮ ਅਨੰਦਪੁਰ ਸਾਹਿਬ ਵਸ ਰਿਹਾ। ਸਿੱਖ ਆਉਂਦੇ ਜਾਂਦੇ ਆ। ਸ਼ਾਮ ਨੂੰ ਸਤਿਗੁਰੂ ਜੀ ਸ਼ਿਕਾਰ ਜਾਂਦੇ ਆ, ਸਵੇਰੋਂ ਦੀਵਾਨ ਲਾਉਂਦੇ ਆ, ਅੰਮ੍ਰਿਤ ਵੇਲੇ ਬਾਣੀ ਪੜ੍ਹਦੇ ਆ, ਸਾਰਿਆਂ ਨੂੰ ਉਪਦੇਸ਼ ਕਰਦੇ ਆ। ਸੰਗਤਾਂ ਆਉਂਦੀਆਂ ਜਾਂਦੀਆਂ, ਗਹਿਮਾ ਗਹਿਮ ਹੋ ਰਹੀ ਆ। ਹੁਣ ਸੰਗਤ ਦੇ ਵਿੱਚ ਭਾਈ ਜੋਗਾ ਸਿੰਘ ਛੋਟੀ ਜਿਹੀ ਉਮਰ ਦੇ ਵਿੱਚ ਉਹਨਾਂ ਦਾ ਮਾਂ ਪਿਓ ਲੈ ਕੇ ਆਇਆ। ਬੜੇ ਸੋਹਣਾ ਸੀ ਜੋਗਾ ਸਿੰਘ ਦਾ ਸਰੀਰ, ਸੋਹਣਾ ਸੀ, ਰੰਗ ਸੋਹਣਾ ਸੀ। ਜਦੋਂ ਸਤਿਗੁਰੂ ਦੇ ਮਾਂ ਪਿਓ ਨੇ ਮੱਥਾ ਟੇਕਿਆ ਅਤੇ ਸਤਿਗੁਰੂ ਜੀ ਨੂੰ ਝਾਕੇ ਅਤੇ ਭਾਈ ਜੋਗਾ ਸਿੰਘ ਮਹਾਰਾਜ ਕਹਿਣ ਲੱਗੇ, ਭਾਈ ਕੀ ਨਾਂ ਤੇਰਾ? ਕਹਿੰਦਾ ਜੀ ਮੇਰਾ ਨਾਂ ਜੋਗਾ ਸਿੰਘ। ਸਤਿਗੁਰੂ ਕਹਿੰਦੇ ਅਸੀਂ ਵੀ ਫਿਰ ਤੇਰੇ ਜੋਗੇ, ਜੇ ਤੇਰਾ ਨਾਂ ਜੋਗਾ ਨਾ ਫਿਰ ਅਸੀਂ ਤੇਰੇ ਜੋਗੇ। ਉਦੋਂ ਹੀ ਕਹਿਤਾ ਮਹਾਰਾਜ ਨੇ। ਅਤੇ ਜਦੋਂ ਐਂ ਕਿਹਾ ਤਾਂ ਸਾਧ ਸੰਗਤ ਅਤੇ ਸਤਿਗੁਰੂ ਜੀ ਦੇ ਕੋਲੇ ਰਹਿਣ ਲੱਗ ਗਿਆ ਭਾਈ ਜੋਗਾ ਸਿੰਘ। ਸਤਿਗੁਰੂ ਦਾ ਰੋਜ਼ ਉਪਦੇਸ਼ ਸੁਣਿਆ ਕਰੇ, ਸਿੰਘਾਂ ਦੇ ਨਾਲ ਗਹਿਮਾ ਗਹਿਮੀ ਦੇਖਿਆ ਕਰੇ, ਸੇਵਾ ਕਰਿਆ ਕਰੇ। ਬੜੀ ਚੜ੍ਹਦੀ ਕਲਾ ਦੇ ਨਾਲ ਸੇਵਾ ਕਰਦਾ ਕਰਦਾ ਹੌਲੀ ਹੌਲੀ ਜਵਾਨ ਹੋ ਗਿਆ। ਉਹਦੇ ਮਾਪੇ ਕਹਿਣ ਲੱਗੇ ਵੀ ਹੁਣ ਜੋਗਾ ਸਿੰਘ ਦਾ ਵਿਆਹ ਕਰ ਦੇਣਾ ਚਾਹੀਦਾ। ਭਾਈ ਉਹ ਸੰਗਤ ਦੇ ਨਾਲ ਆਏ, ਆ ਕੇ ਸਤਿਗੁਰੂ ਦੇ ਚਰਨਾਂ ਦੇ ਵਿੱਚ ਬੈਠ ਗਏ। ਬੈਠ ਕੇ ਨਮਸਕਾਰ ਕੀਤੀ। ਨਮਸਕਾਰ ਕਰਕੇ ਸਤਿਗੁਰੂ ਦੇ ਉਪਦੇਸ਼ ਸੁਣਿਆ। ਉਸ ਤੋਂ ਬਾਅਦ ਉਹ ਕਹਿਣ ਲੱਗੇ, ਹਾਂ ਭਾਈ, ਕਿਉਂਕਿ ਉਹਨੂੰ ਜਦੋਂ ਜੋਗਾ ਸਿੰਘ ਜੀ ਦਾ ਮਾਤਾ ਪਿਤਾ ਸੀ ਸਤਿਗੁਰੂ ਜੀ ਜਾਣਦੇ ਸੀ, ਜੋਗਾ ਉਹਨਾਂ ਦੇ ਕੋਲੇ ਬਹਿ ਜਾਂਦਾ ਸੀ। ਉਹ ਕਹਿੰਦੇ, ਹਾਂ ਭਾਈ ਦੱਸੋ, ਠੀਕ ਆ ਨਾ ਤੁਹਾਡਾ ਜੋਗਾ ਸਿੰਘ, ਕਰਦਾ ਨਾ ਸੇਵਾ ਪੂਰੀ? ਹਾਂ ਸਤਿਗੁਰੂ ਜੀ ਸੇਵਾ ਕਰਦਾ, ਦੇਖਦੇ ਹਾਂ ਅਸੀਂ, ਦੋ ਤਿੰਨ ਦਿਨ ਹੋ ਗਏ ਸਾਨੂੰ ਆਇਆਂ ਨੂੰ, ਦੇਖਦੇ ਹਾਂ ਬਹੁਤ ਸੇਵਾ ਕਰਦਾ।
ਅਤੇ ਹੁਣ ਸਤਿਗੁਰੂ ਜੀ ਸਾਨੂੰ ਆਗਿਆ ਦੇਵੋ ਜੀ, ਅਸੀਂ ਇਹਦਾ ਵਿਆਹ ਕਰ ਦਈਏ ਅਤੇ ਅਸੀਂ ਪਿੰਡ ਨੂੰ ਆਪਦੇ ਨਾਲ ਲੈ ਜਾਈਏ। ਸਤਿਗੁਰੂ ਜੀ ਕਹਿੰਦੇ ਕੋਈ ਨਹੀਂ ਭਾਈ ਲੈ ਜਾਓ, ਪੁੱਛ ਲਓ ਇਹਨੂੰ। ਜਦੋਂ ਉਹਨੂੰ ਪੁੱਛਿਆ, ਕਹਿੰਦੇ ਵੀ ਹਾਂ ਭਾਈ ਤੈਨੂੰ ਨਾਲ ਲੈ ਚੱਲੀਏ ਅਤੇ ਤੇਰਾ ਵਿਆਹ ਕਰ ਦਈਏ। ਕਹਿੰਦਾ ਕਰ ਦਿਓ ਚਲੋ, ਕਿਉਂਕਿ ਦੁਨੀਆ ਸਾਧ ਸੰਗਤ ਤਾਂ ਰੀਤਾਂ ਚੱਲੀਆਂ ਹੀ ਹਰ ਇੱਕ ਮਾਂ ਦੀ ਮਾਂ ਪਿਓ ਦਾ ਹੁੰਦਾ ਵਾ ਮਨ ਦੇ ਵਿੱਚ ਵੀ ਸਾਡਾ ਪੁੱਤ ਵਿਆਹਿਆ ਜਾਵੇ, ਸਾਡੀ ਅੰਸ ਬੰਸ ਅੱਗੇ ਵਧੇ। ਅਤੇ ਸਤਿਗੁਰੂ ਜੀ ਤੋਂ ਸਾਧ ਸੰਗਤ ਆਗਿਆ ਲੈ ਕੇ ਮਾਂ ਪਿਓ ਤੁਰਦੇ ਆ ਜੋਗਾ ਸਿੰਘ ਨੂੰ। ਜੋਗਾ ਸਿੰਘ ਨੂੰ ਭਾਈ ਇੱਕ ਇਹ ਕਹਿ ਦਿੰਦੇ ਆ ਸਤਿਗੁਰੂ ਜੀ ਵੀ ਸਾਡੇ ਆਖੇ ਲੱਗੇਗਾ, ਸਾਡੇ ਕਹੇ ਲੱਗੇਗਾ? ਕਹਿੰਦਾ ਹਾਂ ਜੀ ਸਤਿਗੁਰੂ ਜੀ, ਜਦੋਂ ਜਦੋਂ ਤੁਸੀਂ ਮੈਨੂੰ ਸੱਦੋਗੇ ਮੈਂ ਉਦੋਂ ਹੀ ਹਾਜ਼ਰ ਹਾਂ। ਕਹਿੰਦੇ ਅੱਛਾ ਭਾਈ ਜੋਗਾ ਸੋ ਦੇਖੀ ਕਿਤੇ ਫੇਰ ਨਾ ਹੋ ਜੀ। ਕਹਿੰਦਾ ਨਹੀਂ ਮਹਾਰਾਜ, ਜਦੋਂ ਵੀ ਸੱਦੋਗੇ ਮੈਂ ਉਦੋਂ ਹੀ ਹਾਜ਼ਰ ਹਾਂ। ਕਹਿੰਦੇ ਅੱਛਾ ਠੀਕ ਆ ਭਾਈ। ਹੁਣ ਉੱਧਰੋਂ ਭਾਈ ਸੱਤ ਜੋਗਾ ਸਿੰਘ ਦਾ ਮਾਂ ਪਿਓ ਲੈ ਕੇ ਜੋਗਾ ਸਿੰਘ ਨੂੰ ਤੁਰ ਪਿਆ। ਪੜਾਓ ਪੜਾਈ ਜਾਂਦੇ ਅਤੇ ਮਗਰੀ ਸਤਿਗੁਰੂ ਜੀ ਨੇ ਇੱਕ ਸਿੰਘ ਘੱਲਤਾ ਚਿੱਠੀ ਲਿਖ ਕੇ। ਉਹਨੂੰ ਇਉਂ ਸਮਝਾਇਆ ਸਿੰਘ ਨੂੰ ਵੀ ਜਦੋਂ ਭਾਈ ਜੋਗਾ ਸਿੰਘ ਦੀਆਂ ਦੋ ਲਾਵਾਂ ਹੋ ਜਾਣ ਅਤੇ ਤੀਜੀ ਸ਼ੁਰੂ ਹੋਣ ਤੋਂ ਪਹਿਲਾਂ ਹੀ ਆਹ ਚਿੱਠੀ ਫੜਾ ਦਿਓ ਇਹਨੂੰ। ਕਹਿੰਦੇ ਜੀ ਸੱਤ ਵਚਨ। ਹੁਣ ਨਾਲ ਹੀ ਜੋਗਾ ਸਿੰਘ ਦੇ ਸਾਧ ਸੰਗਤ ਮਗਰ ਉਹ ਸਿੰਘ ਜਾ ਰਿਹਾ ਜਿਹੜਾ ਚਿੱਠੀ ਲੈ ਕੇ ਜਾ ਰਿਹਾ ਅਤੇ ਮੂਹਰੇ ਜੋਗਾ ਸਿੰਘ ਦਾ ਪਰਿਵਾਰ ਜਾ ਰਿਹਾ। ਚਲੋ ਗਏ, ਜਾ ਕੇ ਮੰਗਣਾ ਕਰਿਆ, ਵਿਆਹ ਦੇ ਦਿਨ ਨਿਯਤ ਹੋ ਗਏ, ਵਿਆਹ ਧਰਿਆ ਗਿਆ, ਵਿਆਹ ਚੱਲ ਪਿਆ। ਜੋਗਾ ਸਿੰਘ ਬਰਾਤ ਲੈ ਕੇ ਆਪਦੇ ਸਹੁਰਿਆਂ ਨੂੰ ਗਿਆ। ਉੱਥੇ ਪਹੁੰਚੇ, ਚਾਹ ਪਾਣੀ ਪੀ ਕੇ ਅਤੇ ਆਨੰਦ ਕਾਰਜ ਹੋਏ। ਆਨੰਦ ਕਾਰਜ ਹੁੰਦੇ ਸੀ ਅੰਮ੍ਰਿਤ ਵੇਲੇ ਸਾਝਰੇ ਸਾਝਰੇ। ਜਦੋਂ ਆਨੰਦ ਕਾਰਜ ਹੋ ਹੋਣ ਲੱਗ ਗਏ ਅਤੇ ਦੋ ਲਾਵਾਂ ਪੜ੍ਹੀਆਂ, ਜੋਗਾ ਸਿੰਘ ਫੇਰੇ ਲਈ ਜਾਂਦਾ, ਗੇੜੇ ਦਿੰਦਾ ਨਾਲ ਕੀਰਤਨ ਦੇ। ਅਤੇ ਜਦੋਂ ਦੂਜੀ ਲਾਂਵ ਪੜ੍ਹੀ ਗਈ ਅਤੇ ਤੀਜੀ ਸ਼ੁਰੂ ਹੋਣ ਤੋਂ ਪਹਿਲਾਂ ਹੀ ਜੋਗਾ ਸਿੰਘ ਨੂੰ ਸਿੰਘ ਨੇ ਚਿੱਠੀ ਫੜਾਤੀ। ਜਦੋਂ ਚਿੱਠੀ ਪੜ੍ਹੀ ਜੋਗਾ ਸਿੰਘ ਨੇ ਅਤੇ ਸਤਿਗੁਰੂ ਕਹਿੰਦੇ ਸੁਣਨ ਸਾਰ ਹੀ ਬਸ ਅਨੰਦਪੁਰ ਨੂੰ ਤੁਰ ਪਾ, ਸਾਨੂੰ ਜ਼ਰੂਰੀ ਲੋੜ ਆ ਤੇਰੀ। ਜਦੋਂ ਇਹ ਗੱਲ ਕਹੀ ਨਾ ਸਤਿਗੁਰੂ ਜੀ ਵੀ ਸਾਨੂੰ ਜ਼ਰੂਰੀ ਲੋੜ ਆ, ਵੀ ਦੇਖਾਂਗੇ ਤੁਰਦਾ ਕਿ ਨਹੀਂ ਤੁਰਦਾ। ਅਤੇ ਭਾਈ ਜੋਗਾ ਸਿੰਘ ਨੇ ਉੱਥੇ ਜਿਹੜਾ ਉਹ ਪਰਨਾ ਸੀ ਜਿਹਦੇ ਨਾਲ ਲਾਵਾਂ ਲੈਂਦਾ ਸੀ ਅਤੇ ਉੱਥੇ ਹੀ ਰੱਖਤਾ। ਕਹਿੰਦਾ ਵੀ ਮੈਨੂੰ ਤਾਂ ਸਤਿਗੁਰੂ ਜੀ ਨੇ ਬੁਲਾਇਆ ਵਾ, ਪਤਾ ਨਹੀਂ ਜ਼ਰੂਰੀ ਕੰਮ ਆ, ਮੈਂ ਤਾਂ ਜਾਣਾ। ਆਹ ਚਿੱਠੀ ਆ ਗਈ। ਉਹ ਸਾਰੇ ਕਹਿਣ ਲੱਗੇ ਦੋ ਰਹਿ ਗਈਆਂ, ਦੋ ਲਾਵਾਂ ਤਾਂ ਲੈ ਜਾ, ਕੋਈ ਨਹੀਂ ਤੂੰ ਸਤਿਗੁਰੂ ਦੇ ਚਰਨਾਂ 'ਚ ਹੀ ਜਾਣਾ, ਕੋਈ ਨਹੀਂ ਤੂੰ ਦੋ ਲਾਵਾਂ ਲੈ ਜਾ। ਕਹਿੰਦਾ ਨਹੀਂ, ਮੈਨੂੰ ਹੁਕਮ ਹੋਇਆ ਸਿੰਘ ਦੇ ਰਾਹੀਂ ਵੀ ਜਦੋਂ ਵੀ ਤੂੰ ਲਿਖਿਆ ਚਿੱਠੀ 'ਚ, ਜਦੋਂ ਵੀ ਤੈਨੂੰ ਚਿੱਠੀ ਮਿਲ ਜੇ ਉਨੀ ਪੈਰੀਂ ਹੀ ਤੁਰ ਪਈ ਬਸ। ਹੁਣ ਮੈਂ ਤਾਂ ਸਤਿਗੁਰੂ ਦੀ ਆਗਿਆ ਮੰਨਣੀ ਹੈ, ਮੈਂ ਤਾਂ ਜਾਣਾ ਹੈ।
ਚਲੋ ਭਾਈ, ਜਦੋਂ ਨਾ ਹਟਿਆ ਹਿੰਡ, ਕਹਿੰਦੇ ਚੱਲ ਦੁਪੱਟੇ ਨਾਲ ਲਾਵਾਂ ਲੈ ਲਓ। ਕਹਿੰਦੇ ਨਹੀਂ ਭਾਈ। ਇਤਿਹਾਸ ਕਹਿੰਦਾ ਚਲੋ ਦੁਪੱਟੇ ਨਾਲ ਲਾਵਾਂ ਲੈ ਲਈਆਂ, ਜਿਹੜਾ ਉਹਦਾ ਪਰਨਾ ਸੀ ਉਹਦੇ ਨਾਲ, ਅਤੇ ਛੱਡ ਕੇ ਉੱਠਿਆ ਸੀ। ਹੁਣ ਰਸਤੇ 'ਚ ਤੁਰਿਆ ਆਉਂਦਾ ਸਾਧ ਸੰਗਤ ਅਤੇ ਮਾਣ ਹੋ ਗਿਆ ਭਾਈ ਜੋਗਾ ਸਿੰਘ ਨੂੰ ਵੀ ਮੇਰੇ ਵਰਗਾ ਸਿੱਖ ਨਹੀਂ ਕੋਈ ਹੋਣਾ ਜਿਹੜਾ ਸਤਿਗੁਰੂ ਨੂੰ ਲਾਵਾਂ ਛੱਡ ਕੇ ਤੁਰ ਪਿਆ, ਉੱਨੀ ਪੈਰੀਂ ਤੁਰ ਪਿਆ, ਅਤੇ ਮੇਰੇ ਵਰਗਾ ਸਿੱਖ ਨਹੀਂ ਹੋਣਾ। ਹੰਕਾਰ ਹੋ ਗਿਆ। ਉੱਧਰ ਸਤਿਗੁਰੂ ਇੱਕ ਲੀਲਾ ਰਚਾਈ। ਰਸਤੇ ਦੇ ਵਿੱਚ ਆਉਂਦਾ ਸਾਧ ਸੰਗਤ, ਪਿੰਡ ਇੱਕ ਆਇਆ, ਉੱਥੇ ਸੀ ਬੇਸਵਾ, ਬੇਸਵਾ ਦੇ ਕੋਲ ਲੋਕ ਜਾਂਦੇ ਸੀ ਅਤੇ ਭਾਈ ਜੋਗਾ ਸਿੰਘ ਵੀ ਉੱਥੇ ਠਹਿਰ ਗਿਆ ਧਰਮਸ਼ਾਲਾ ਦੇ ਵਿੱਚ। ਜਦੋਂ ਉਹਨੇ ਉੱਥੇ ਦੇਖਿਆ ਆਸਾ ਪਾਸਾ ਵੀ ਇੱਥੇ ਤਾਂ ਬੇਸਵਾ ਹੈ, ਬੇਸਵਾ ਦੇ ਕੋਲੇ ਜਾਂਦੇ, ਅਤੇ ਭਾਈ ਜੋਗਾ ਸਿੰਘ ਵੀ ਤੁਰ ਪਿਆ ਪਹਿਲੀ ਰਾਤ ਹੀ। ਅਤੇ ਸਤਿਗੁਰੂ ਜੀ ਚੋਬਦਾਰ ਦਾ ਰੂਪ ਧਾਰ ਕੇ ਖੜ੍ਹ ਗਏ ਮੂਹਰੇ, ਪਹਿਰਾ ਸਤਿਗੁਰੂ ਜੀ ਦਾ ਹੋ ਗਿਆ, ਜਾਣੀ ਸਿੰਘ ਖੜ੍ਹਾ। ਮੁੜ ਆਉਂਦਾ ਫੇਰ ਵੀ ਉੱਥੇ ਤਾਂ ਸਿੰਘ ਖੜ੍ਹਾ ਮੂਹਰੇ, ਕੋਈ ਵੱਡਾ ਅਫਸਰ ਗਿਆ ਹੋਊ। ਫੇਰ ਭਾਈ ਉਦੋਂ ਦੂਜੀ ਪਹਿਰ ਰਾਤ ਉੱਠਦਾ ਫੇਰ ਵੀ ਹੁਣ ਜਾਈਏ, ਹੁਣ ਉੱਠ ਗਿਆ ਹੋਊਗਾ। ਜਦੋਂ ਫੇਰ ਜਾਂਦਾ ਅਤੇ ਫੇਰ ਸਿੰਘ ਹੋਊ ਵੀ ਫੇਰ ਖੜ੍ਹਾ ਵਾ, ਸਤਿਗੁਰੂ ਜੀ ਫੇਰ ਖੜ੍ਹੇ ਆ ਮੂਹਰੇ ਪਹਿਰਾ ਲਾਈ। ਫੇਰ ਮੁੜਿਆ ਆਉਂਦਾ। ਹੁਣ ਰੱਖਣਾ ਤਾਂ ਕੁਕਰਮ ਕਰਨ ਤੋਂ ਸੀ, ਕੁਕਰਮ ਨਾ ਹੋ ਜੇ ਜੋਗਾ ਸਿੰਘ ਤੋਂ, ਅਤੇ ਇੱਕ ਮਾਣ ਕਰੇ, ਮਾਣ ਤੋੜਨਾ ਸੀ। ਹੁਣ ਸਾਧ ਸੰਗਤ ਜਦੋਂ ਨਾ ਤੀਜੇ ਪਹਿਰ ਗਿਆ ਅਤੇ ਉਹ ਤੀਜੇ ਪਹਿਰ ਗਿਆ ਅਤੇ ਹੁਣ ਅੰਮ੍ਰਿਤ ਵੇਲਾ ਹੋ ਜਾਂਦਾ ਵਾ। ਉਹ ਚੋਬਦਾਰ ਕਹਿਣ ਲੱਗਿਆ, ਉਹ ਭਾਈ ਖਾਲਸਾ, ਅੰਮ੍ਰਿਤ ਵੇਲਾ ਹੋ ਗਿਆ, ਹੁਣ ਤਾਂ ਬਾਣੀ ਪੜ੍ਹਨ ਦਾ ਟਾਈਮ ਹੈ, ਹੁਣ ਤਾਂ ਟਿਕ ਜਾ ਜਾ ਕੇ, ਹੁਣ ਤਾਂ ਹੁਣ ਤਾਂ ਬਾਣੀ ਪੜ੍ਹ ਲਾ, ਤੇਰਾ ਗੁਰੂ ਤੈਨੂੰ ਕੀ ਕਹੂਗਾ? ਜਦੋਂ ਆਹ ਗੱਲਾਂ ਕਹੀਆਂ, ਵਾਹਿਗੁਰੂ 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 ਲਾ ਕੇ ਵੀ ਮੈਂ ਤਾਂ ਡੋਲ ਗਿਆ ਸੀ, ਮੈਨੂੰ ਤਾਂ ਇਹ ਸਿੰਘ ਨੇ ਬਚਾਤਾ, ਮੈਂ ਡੋਲ ਗਿਆ ਸੀ, ਮੈਂ ਤਾਂ ਬੇਸਵਾ ਕੋਲੇ ਜਾ ਵੜਨਾ ਸੀ। ਬਹੁਤ ਨਿੰਮੋ ਝਾਣਾ ਹੋ ਗਿਆ। ਹੁਣ ਸਾਧ ਸੰਗਤ ਫੇਰ ਤੁਰ ਪਿਆ ਅਨੰਦਪੁਰ ਸਾਹਿਬ ਨੂੰ। ਪੜਾਓ ਪੜਾਈ ਹੁੰਦਾ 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 ਅਤੇ ਸਤਿਗੁਰੂ ਜੀ ਕੋਲੇ ਪਹੁੰਚ ਗਿਆ। ਜਦੋਂ ਪਹੁੰਚ ਗਿਆ ਅਤੇ ਬਹਿ ਗਿਆ ਜਾ ਕੇ ਅਤੇ ਬੈਠਾ ਗਿਆ, ਸਤਿਗੁਰੂ ਦਾ ਦੀਵਾਨ ਲੱਗਿਆ ਵਾ ਅਤੇ ਮਹਾਰਾਜ ਸੱਚੇ ਪਾਤਸ਼ਾਹ ਹੱਸ ਹੱਸ ਗੱਲਾਂ ਕਰ ਰਹੇ ਆ ਜੋਗੇ ਨੂੰ ਮੂੰਹ ਕਰਕੇ ਵੀ ਇੱਕ ਸਿੰਘ ਸੀ ਅਤੇ ਉਹ ਨਾ ਭਾਈ ਉਹ ਤਾਂ ਮਾਣ ਹੋ ਗਿਆ ਐਂ ਕਰਕੇ ਵੀ ਮੇਰੇ ਵਰਗਾ ਤਾਂ ਸਿੰਘ ਨਹੀਂ ਕੋਈ, ਅਤੇ ਮੈਂ ਲਾਵਾਂ ਛੱਡ ਕੇ ਆਇਆ, ਅਤੇ ਸਤਿਗੁਰੂ ਹੱਸੀ ਜਾਂਦੇ ਅਤੇ ਉਹ ਨੀਵੀਂ ਪਾਈ ਬੈਠਾ। ਸਤਿਗੁਰੂ ਜੀ ਕਹਿੰਦੇ, ਕੀ ਗੱਲ ਸਿੰਘਾ, ਤੂੰ ਨੀਵੀਂ ਪਾਈ ਆ, ਬੋਲਦਾ ਨਹੀਂ? ਕਹਿੰਦਾ ਮਹਾਰਾਜ ਚਰਨੀਂ ਡਿੱਗ ਪਿਆ। ਕਹਿੰਦਾ ਸੱਚੇ ਪਾਤਸ਼ਾਹ, ਮੈਂ ਭੁੱਲ ਗਿਆ, ਤੁਸੀਂ ਬਖਸ਼ਣਹਾਰ ਆ। ਉਹ ਸਤਿਗੁਰੂ ਕਹਿੰਦੇ, ਉਹ ਭਲਿਆ ਲੋਕਾ ਯਾਰ, ਸਾਨੂੰ ਤਾਂ ਤੂੰ ਨੀਂਦੇ ਮਾਰਿਆ ਸਾਰੀ ਰਾਤ ਯਾਰ। ਜਦੋਂ ਸਤਿਗੁਰ ਨੇ ਇਹ ਗੱਲਾਂ ਕਹੀਆਂ ਤੇ ਪਤਾ ਲੱਗ ਗਿਆ ਵੀ ਸਤਿਗੁਰ ਆਪ ਸੀ। ਉਹ ਜੋਗਿਆ, ਤੂੰ ਸਾਨੂੰ ਸਾਰੀ ਰਾਤ ਨੀਂਦੇ ਮਾਰਿਆ, ਪਹਿਲੀ ਰਾਤ, ਦੂਜੀ ਰਾਤ, ਤੀਜੀ ਰਾਤ ਹਾਰ ਕੇ ਤੈਨੂੰ ਅਸੀਂ ਅੱਕਿਆ ਵੀ ਨੇ ਕਿਹਾ ਵੀ ਉਹ ਜਾ ਟਿਕ ਜਾ ਹੁਣ, ਅੰਮ੍ਰਿਤ ਵੇਲਾ ਬਾਣੀ ਪੜ੍ਹ ਲਾ ਜਾ ਕੇ, ਤਾਂ ਤੂੰ ਟਿਕਿਆ।
ਤੇ ਭਾਈ ਚਰਨੀਂ ਡਿੱਗ ਪਿਆ। ਮਹਾਰਾਜ ਕਹਿੰਦੇ, ਜੇ ਸਿੱਖ ਸਾਡੇ ਜੋਗਾ ਹੋ ਜੇ ਨਾ, ਤੇ ਅਸੀਂ ਉਹਦੀ ਇੱਜ਼ਤ ਵੀ ਬਚਾਉਂਦੇ ਹਾਂ। ਤੂੰ ਉਹ ਡੁੱਬ ਜਾਣਾ ਸੀ ਕੁਕਰਮ ਦੇ ਵਿੱਚ, ਤੇਰਾ ਸਾਰਾ ਹੀ ਨਾਸ ਹੋ ਜਾਣਾ, ਤੇਰੀ ਕੀਤੀ ਸੇਵਾ, ਤੇਰਾ ਸਾਰਾ ਕੁਛ ਕੀਤਾ ਨਾਸ ਹੋ ਜਾਣਾ ਸੀ ਜੇ ਕਿਤੇ ਤੂੰ ਉਹਦੇ ਉਹਦੇ ਚਲਿਆ ਜਾਂਦਾ, ਤੈਨੂੰ ਅਸੀਂ ਬਖਸ਼ ਲਿਆ। ਤੇ ਜਦੋਂ ਸਿਪਾਹੀ ਜੋਗਾ ਸਿੰਘ ਨੂੰ ਇਹ ਗੱਲਾਂ ਸੁਣਾਈਆਂ ਸਤਿਗੁਰੂ ਜੀ ਨੇ, ਤੇ ਜੋਗਾ ਸਿੰਘ ਸਤਿਗੁਰੂ ਦੇ ਚਰਨੀਂ ਡਿੱਗ ਪਿਆ ਤੇ ਮਹਾਰਾਜ ਨੇ ਗਲ ਲਾ ਲਿਆ। ਕਹਿੰਦੇ, ਇੱਕ ਗੱਲ ਤੇਰੀ ਮੰਨਣ ਯੋਗ ਆ ਵੀ ਜਿਹੜੀ ਤੂੰ ਲਾਵਾਂ ਛੱਡ ਕੇ ਤੁਰ ਪਿਆ, ਦੂਜਾ ਤੈਨੂੰ ਮਾਣ ਹੋ ਗਿਆ, ਤੇਰਾ ਮਾਣ ਨਹੀਂ ਤੋੜਿਆ। ਭਾਈ ਜੋਗਾ ਸਿੰਘ, ਕਦੇ ਗੁਰੂ ਘਰ ਦੇ ਵਿੱਚ ਆ ਕੇ ਮਾਣ ਨਹੀਂ ਕਰੀਦਾ ਹੁੰਦਾ। ਵੱਡੀ ਤੋਂ ਵੱਡੀ ਸੇਵਾ ਵੀ ਸਿੰਘ ਹੀ ਕਰਦੇ ਆ, ਛੋਟੀ ਤੋਂ ਛੋਟੀ ਸੇਵਾ ਵੀ ਸਿੰਘ ਹੀ ਕਰਦੇ ਆ। ਜੇ ਆਪਾਂ ਤੋਂ ਕੋਈ ਵੱਡੀ ਸੇਵਾ ਵੀ ਹੋ ਜਾਵੇ ਤਾਂ ਉਹਦਾ ਕੋਈ ਮਾਣ ਨਹੀਂ ਕਰੀਦਾ ਵੀ ਅਸੀਂ ਇਹ ਮੈਂ ਕਰਿਆ। ਨਾ ਨਾ, ਕਰਨ ਕਰਾਉਣ ਵਾਲਾ ਉਹ ਆ, ਕਰੇ ਕਰਾਏ ਆਪੇ ਆਪ, ਮਾਣਸ ਦੇ ਕੇ ਕੁਛ ਨਹੀਂ ਹੱਥ। ਰਾਮ ਵਧਾਏ ਸੋ ਵਧੇ, ਬਲ ਕਰ ਵਧੇ ਨਾ ਕੋਈ। ਜੇ ਪਰਮਾਤਮਾ ਹੀ ਵਧਾਵੇ ਤਾਂ ਬੰਦਾ ਵੱਧਦਾ ਆਪਦੇ ਕੰਮਾਂ ਕਾਰਾਂ ਦੇ ਵਿੱਚ, ਤੇ ਇਹ ਨਹੀਂ ਕਹਿ ਸਕਦਾ ਵੀ ਇਹ ਕੰਮ ਮੈਂ ਕਰਿਆ ਤੇ ਮੈਂ ਤਾਂ ਇੰਨਾ ਉੱਚਾ ਹੋਇਆ। ਨਹੀਂ ਨਹੀਂ, ਇਹ ਪਰਮਾਤਮਾ ਦੀਆਂ ਆਪਣੀਆਂ ਦੇਣਾ ਲੈਣਾ ਹੁੰਦੀਆਂ, ਪਿਛਲੀਆਂ ਕੋਈ ਚੰਗੇ ਕਰਮ ਕਰੇ ਹੁੰਦੇ ਆ, ਉਹਦਾ ਕਰਕੇ ਆਪਾਂ ਨੂੰ ਇਸ ਸੰਸਾਰ 'ਚ ਆ ਕੇ ਦੇਣਾ ਲੈਣਾ ਮਿਲਦਾ। ਸਤਿਗੁਰੂ ਜੀ ਆਪਣੀ ਮਦਦ ਕਰਦੇ ਆ ਤੇ ਆਪਣੀਆਂ ਜਿਹੜੀਆਂ ਫਸਲਾਂ, ਜੋ ਵੀ ਕਾਰ ਵਿਹਾਰ ਆਪਾਂ ਕਰਦੇ ਆ, ਚਾਹੇ ਕੋਈ ਨੌਕਰੀ ਪੇਸ਼ਾ ਕਰਦੇ ਆ, ਚਾਹੇ ਬਿਜ਼ਨਸ ਕਰਦੇ ਆ, ਉਹਦੇ ਵਿੱਚ ਸੱਚੇ ਪਾਤਸ਼ਾਹ ਹੀ ਵਧਾਉਂਦਾ। ਆਪਾਂ ਆਪਦੇ ਆਪ ਨਹੀਂ ਵੱਧਦੇ, ਆਪਣੇ ਵਿੱਚ ਕੋਈ ਬਲ ਨਹੀਂ ਹੈ ਵੀ ਆਪਾਂ ਵੱਧ ਜਾਂਗੇ, ਐਡੇ ਵੱਡੇ ਬਣ ਜਾਂਗੇ। ਉਹੀ ਆ ਵੀ ਸੱਚੇ ਪਾਤਸ਼ਾਹ ਵਧਾਵੇ, ਉਹਦੇ ਹੱਥ ਡੋਰਾਂ, ਜਦੋਂ ਮਰਜ਼ੀ ਖਿੱਚ ਸਕਦਾ। ਜੇ ਜੋਗਾ ਸਿੰਘ ਨੂੰ ਡੋਬਣਾ ਹੁੰਦਾ ਨਾ, ਸਤਿਗੁਰੂ ਜੀ ਨੇ ਡੋਬ ਵੀ ਦੇਣਾ ਸੀ। ਨਹੀਂ, ਸਾਧ ਸੰਗਤ, ਮਹਾਰਾਜ ਬੰਦੇ ਦੀ ਇੱਜ਼ਤ ਤੇ ਲਾਜ ਅੱਜ ਵੀ ਰੱਖਦੇ ਆ। ਜੇ ਅੱਜ ਅਰਦਾਸ ਕਰਕੇ ਤੁਰ ਗਏ ਨਾ, ਸੱਚੇ ਪਾਤਸ਼ਾਹ ਤੇਰੇ ਦਰਬਾਰ ਨੂੰ ਚੱਲਿਆ, ਰਸਤੇ 'ਚ ਵਿਘਨਾਂ ਦਾ ਨਾਸ ਕਰਿਓ, ਚੜ੍ਹਦੀ ਕਲਾ ਰੱਖਿਓ, ਚੜ੍ਹਦੀ ਕਲਾ ਹੀ ਰੱਖੂ ਤੁਹਾਡੀ। ਹੁਣ ਅਨੰਦਪੁਰ ਸਾਹਿਬ ਜਾਂਦੇ ਨੂੰ ਅਰਦਾਸ ਕਰਕੇ ਤੁਰਦੇ ਹਾਂ ਗੁਰੂਦੁਆਰੇ ਤੋਂ ਵੀ ਹੇ ਸੱਚੇ ਪਾਤਸ਼ਾਹ, ਰਸਤੇ 'ਚ ਵਿਘਨਾਂ ਦਾ ਨਾਸ ਕਰਿਓ, ਅੰਗ ਸੰਗ ਰਹੋ, ਖੁਸ਼ੀਆਂ ਬਖਸ਼ੋ, ਚੜ੍ਹਦੀ ਕਲਾ ਰੱਖਿਓ, ਜਦੋਂ ਲੰਗਰ ਲਾਉਣ ਜਾਂਦੇ ਹਾਂ। ਤੇ ਚੌਵੀ ਸਾਲ ਹੋ ਗਏ ਸਾਧ ਸੰਗਤ, ਮਹਾਰਾਜ ਨੇ ਬਾਲ ਵਿੰਗਾ ਨਹੀਂ ਹੋਣ ਦਿੱਤਾ। ਚੜ੍ਹਦੀ ਕਲਾ ਤੋਂ ਚੜ੍ਹਦੀ ਕਲਾ ਵਾਲੇ ਲੰਗਰ ਲੱਗਦੇ ਆ ਹਰ ਸਾਲ, ਸਾਰੀਆਂ ਸੰਗਤਾਂ ਸੇਵਾ ਕਰਦੀਆਂ ਦੱਬ ਕੇ। ਜੇ ਕੋਈ ਮੇਰੇ ਵਰਗਾ ਮਾਣ ਕਰੇ ਵੀ ਮੈਂ ਐਂ ਕਰਦਾ, ਉਹ ਕਰਦਾ, ਨਹੀਂ, ਉਹ ਵਿੱਚ ਆਪ ਹੀ ਕਲਾ ਵਰਤਦੀ ਆ ਮਹਾਰਾਜ ਦੀ। ਸਾਰੇ ਸਿੰਘਾਂ 'ਚ ਸਮਰੱਥਿਆ ਸਵਾਸ ਇੱਕ ਇੱਕ ਜਿਹੜਾ ਤੇਰਾ ਨਾ, ਇਹ ਇਹ ਕੀਮਤੀ ਸਵਾਸ ਆ ਤੇਰਾ, ਇਹ ਸਵਾਸਾਂ ਦੀ ਜ਼ਿੰਦਗੀ ਆ, ਦੇਹ ਦੀ ਜ਼ਿੰਦਗੀ ਨਹੀਂ। ਤੇਰੇ ਸਵਾਸ ਸਫਲੇ ਹੋਣੇ ਚਾਹੀਦੇ ਆ ਵਾਹਿਗੁਰੂ ਵਾਹਿਗੁਰੂ ਕਰਕੇ, ਲੰਗਰ ਸੇਵਾ ਲਾ ਕੇ। ਜਿੰਨਾ ਵੀ ਤੇਰਾ ਸੇਵਾ 'ਚ ਸਵਾਸ ਲੱਗਦਾ, ਜਿੰਨੇ ਤੇਰੇ ਵਾਹਿਗੁਰੂ ਵਾਹਿਗੁਰੂ ਜਪਦੇ ਦਾ ਸਵਾਸ ਲੱਗਦਾ, ਉਹ ਤੇਰੇ ਸਫਲੇ ਆ।
ਦੂਜੇ ਜਿਹੜੇ ਆਪਾਂ ਆਪਦੇ ਕੰਮਾਂ ਕਾਰਾਂ 'ਚ ਰਹਿੰਦੇ ਹਾਂ, ਉਹ ਤਾਂ ਆਪਣੇ ਸਰੀਰਕ ਕੰਮ ਆ ਆਪਣੇ, ਉਹਨਾਂ 'ਚ ਤੇਰੀ ਗਿਣਤੀ ਨਹੀਂ ਮਹਾਰਾਜ ਨੇ ਕਰਨੀ, ਗਿਣਤੀ ਤਾਂ ਤੇਰੀ ਚੰਗੇ ਕੰਮਾਂ 'ਚ ਕਰਨੀ ਆ। ਚੰਗੇ ਵੱਧ ਗਏ ਅਤੇ ਚੰਗਾ ਪਾਸਾ ਇਨਸਾਨ ਇਨਸਾਨੀਅਤ ਹੀ ਤੈਨੂੰ ਫੇਰ ਮਿਲ ਜੂ। ਜਿਹੜਾ ਜੀਵਨ ਅੱਗੇ ਤੈਨੂੰ ਮਿਲੂ ਨਾ, ਇਨਸਾਨੀਅਤ ਦਾ ਹੀ ਮਿਲੂ, ਜੇ ਤੇਰੇ ਇਹ ਜਿਹੜੇ ਤੇਰੇ ਚੰਗੇ ਕਰਮ ਵੱਧ ਗਏ। ਬਾਣੀ ਜਪੀ ਹੋਈ, ਚੰਗੇ ਕਾਰਜ ਕਰੇ ਹੋਏ, ਕਿਸੇ ਦਾ ਨਿਤਨੇਮ ਕਰਿਆ ਹੋਇਆ, ਕਿਸੇ ਦੇ ਕਾਰਜ ਕਰੇ ਹੋਏ, ਜਿੰਨਾ ਕੁ ਤੇਰੇ 'ਚ ਸਮਰੱਥ ਆ ਉਨੀ ਕੁ ਤੂੰ ਕਰਦਾ ਹੋਵੇਂ, ਇਨਸਾਨੀਅਤ ਦੀ ਸੇਵਾ ਕਰਦਾ ਹੋਵੇਂ, ਕਿਤੇ ਦਾਨ ਪੁੰਨ ਕਰਦਾ ਹੋਵੇਂ, ਆਪਦੇ ਜੋ ਨੇਕ ਕਮਾਈ ਦੇ ਵਿੱਚੋਂ ਦਸਵੇਂ ਦਸਾਂ ਚੋਂ ਕੇ ਗਰੀਬ ਗੁਰਬੇ ਨੂੰ, ਉਦੋਂ ਫਿਰ ਵਾਹਿਗੁਰੂ ਕਹਿੰਦਾ ਵੀ ਹੁਣ ਇਹਨੂੰ ਇਨਸਾਨ ਦੀ ਜ਼ਿੰਦਗੀ ਪਾਓ, ਕਿ ਕਿਉਂਕਿ ਕੰਮ ਇਨਸਾਨਾਂ ਵਾਲੇ ਕਰਦਾ। ਜਦੋਂ ਆਪਾਂ ਪਸ਼ੂਆਂ ਵਾਲੇ ਕਾਰਜ ਕਰਦੇ ਹਾਂ, ਫਿਰ ਜੂਨੀਆਂ 'ਚ ਪੈਂਦੇ ਹਾਂ। ਸਾਧ ਸੰਗਤ, ਵਾਹਿਗੁਰੂ ਤੋਂ ਇਹੀ ਮੰਗਿਆ ਕਰੋ, ਹੇ ਸੱਚੇ ਪਾਤਸ਼ਾਹ, ਸੇਵਾ ਕਰਵਾ ਲਾ, ਚੜ੍ਹਦੀ ਕਲਾ ਰੱਖ ਰੱਖ ਕਰਵਾ ਕਰਦੇ ਅਤੇ ਅੰਗ ਸੰਗ ਰਹਿ ਕੇ ਸਾਡੀ ਸਹਾਇਤਾ ਕਰੀਂ। ਵਾਹਿਗੁਰੂ ਵਾਹਿਗੁਰੂ ਜਪਾਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।